ਇਹ ਗੋਲ ਹੋ ਗਿਆ ਓਏ, ਓਏ ਹੋਏ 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 ਹੋਏ, ਇਹ ਉਹ ਰੋ ਗਿਆ।
ਗਿਆ ਸੇਵ, ਇੱਕ ਵਾਰ ਤਾੜੀਆਂ ਮਾਰ ਦਿਓ ਜੀ ਗੋਲਕੀਪਰ
ਪ੍ਰੈਸ਼ਰ, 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 ਗੁੱਡ।
ਨੂੰ ਲਿਆਂਦਾ ਆ।
ਉਹ ਬੱਲਾ, ਉਹ ਗੋਲ ਹੋ ਗਿਆ ਓਏ। ਉਹ ਲੋ ਜੀ, ਪੈਨਲਟੀ ਕਿੱਕ ਦੇ ਫੈਸਲੇ।
ਲੈ ਵੀ ਕਮਾਲਪੁਰ ਵਾਲਾ ਪਵਨਾ ਕਹਿੰਦੇ ਨੈਟ ਖੜਕਾਉਂਦਾ ਪਹਿਲੀ ਪੈਨਲਟੀ ਕਹਿੰਦੇ, ਪਹਿਲੀ ਪੈਨਲਟੀ ਲਾਉਣ ਦੇ ਲਈ ਦੂਜੇ ਪਾਸੇ ਵੀ ਕਹਿੰਦੇ ਕਮਾਲਪੁਰ ਵਾਲਾ ਬਲਕਰਨ ਆਇਆ ਤੇ ਰੋਕਣ ਦੇ ਲਈ ਹਰਜਿੰਦਰ ਸਿੰਘ ਲੱਕੀ ਸਾਡਾ ਵੀਰ ਪਿੰਡ ਪਾਲਦੀ ਵਾਲਾ।
ਪਿੰਡ ਪਾਲਦੀ ਗਰਾਊਂਡ ਦੇ ਵਿੱਚ ਨਾਮਧਾਰੀ ਐਫ ਸੀ ਤੇ ਦੂਸਰੇ ਪਾਸੇ ਹੈਗੀ ਆ ਜੀ ਫੁੱਟਬਾਲ ਅਕੈਡਮੀ ਪਾਲਦੀ।
ਮੈਂ ਜਿਵੇਂ ਅੱਗੇ ਵੀ ਦੱਸਿਆ ਮਾਲਪੁਰ ਹਰਭਜਨ ਟੂਰਨਾਮੈਂਟ ਹੁੰਦਾ ਆਲ ਇੰਡੀਆ, ਉਸ ਟੂਰਨਾਮੈਂਟ ਦੇ ਵਿੱਚ ਇਸ ਸਾਡੇ ਵੀਰ ਦਾ ਰਿਕਾਰਡ ਹੈ ਜਿਹੜਾ ਹਲੇ ਤੱਕ ਟੁੱਟਿਆ ਨਹੀਂ।
ਦੋਨਾਂ ਵਿਚਕਾਰ ਸੈਮੀਫਾਈਨਲ ਮੈਚ ਤੇ ਹੁਣ ਪੈਨਲਟੀ ਕਿੱਕ ਦੇ ਰਾਹੀਂ ਫੈਸਲੇ ਹੋਣਗੇ। ਦੇਖਦੇ ਹਾਂ ਕਿਹੜੀ ਟੀਮ
ਫਾਈਨਲ ਮੈਚ ਦੇ ਵਿੱਚ ਲਗਾਤਾਰ ਚਾਰ ਪੈਨਲਟੀਆਂ ਸੇਵ ਕੀਤੀਆਂ ਸੀਗੀਆਂ ਤੇ ਟੀਮ ਨੂੰ ਜਿਤਾਇਆ ਸੀ।
ਫਾਈਨਲ ਦੇ ਵਿੱਚ ਪ੍ਰਵੇਸ਼ ਕਰਦੀ ਆ।
ਮੁੰਡਾ ਐਸਐਸਬੀ ਦੇ ਵਿੱਚ ਖੇਡਦਾ ਹਰਜਿੰਦਰ ਸਿੰਘ ਲੱਕੀ। ਦੂਜੇ ਪਾਸੇ ਬਲਕਰਨ ਕਹਿੰਦੇ ਕਮਾਲਪੁਰ ਵਾਲਾ।
ਫੁੱਲ ਮੈਚ ਲੱਗਾ ਜੀ, ਬਰਾਬਰ ਰਹੇ, ਐਕਸਟਰਾ ਟਾਈਮ ਲੱਗਾ, ਉਹਦੇ ਵਿੱਚ ਵੀ ਗੋਲਾਂ ਦੀ ਬਰਾਬਰ ਰਹੇ ਤੇ ਹੁਣ ਪੈਨਲਟੀ ਕਿੱਕ ਦੇ ਰਾਹੀਂ ਜਿਹੜੇ ਆ ਫੈਸਲੇ ਹੋਣ ਜਾ ਰਹੇ ਆ ਜੀ। ਲਓ ਜੀ, ਪੈਨਲਟੀ ਕਿੱਕ, ਗੋਲ, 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 ਗੋਲ।
ਲੈ ਵੀ ਕਲਾਸ ਕਲਾਸ ਪੈਨਲਟੀ ਆ ਜੀ, ਕਹਿੰਦੇ ਗੋਲਕੀਪਰ ਸੱਜੇ ਤੇ ਪੈਨਲਟੀ ਖੱਬੇ ਆ।
ਗੁਰਜੋਤ ਬਟਾਲਾ ਪਿੰਡ ਤੋਂ। ਲਓ ਜੀ, ਪੈਨਲਟੀ ਕਿੱਕ ਦੇ ਵਿੱਚ ਫੈਸਲੇ ਹੋਣ ਜਾ ਰਹੇ ਆ। Namdhari F C versus football academy Paldi, semifinal match, penalty kick ਦੇ ਰਾਹੀਂ ਫੈਸਲੇ। ਲਓ ਜੀ, ਗੋਲ, ਜੱਜ ਕਰ ਗਿਆ ਸੀ ਪਰ ਗੋਲ ਹੋ ਗਿਆ।
ਲੈ ਵੀ ਉਧਰ ਮੁੰਡਾ ਕਟਾਲੇ ਵਾਲਾ ਵੀ ਕਹਿੰਦੇ ਨੈਟ ਖੜਕਾ ਗਿਆ ਜੀ, ਗੁਰਜੋਤ ਕਹਿੰਦੇ।
ਗੁਰਜੋਤ।
ਦੋਵਾਂ ਚੋਂ ਦੋ, ਉਧਰ ਮੁੰਡਾ ਗੁਰਤਾਜ ਕਹਿੰਦੇ,
ਲਓ ਜੀ, ਪਿੰਡ ਪਾਲਦੀ ਗਰਾਊਂਡ।
ਗੁਰਤਾਜ ਕਹਿੰਦੇ ਜੈਤੋ ਸਰਜੇ ਵਾਲਾ ਲਾਊਗਾ।
ਲਓ ਜੀ, ਦੂਜੀ ਪੈਨਲਟੀ ਲੱਗਣ ਜਾ ਰਹੀ ਹੈ ਨਾਮਧਾਰੀ ਐਫ ਸੀ ਵੱਲੋਂ। ਇਹ ਗੋਲ ਹੋ ਗਿਆ ਓਏ, ਓਏ ਹੋਏ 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 ਹੋਏ, ਕਿਆ ਬਾਤ ਆ, ਕਿਆ ਬਾਤ ਆ।
ਤਾੜੀਆਂ ਮਾਰ ਦਿਓ ਜੀ ਹਰਜਿੰਦਰ ਸਿੰਘ ਲੱਕੀ ਦੇ ਨਾਂ ਤੇ। ਜੈਜ ਮਨਿਆਸ ਵੱਲੋਂ ਕੱਲੀ ਕੱਲੀ ਪੈਨਲਟੀ ਹਜ਼ਾਰ ਹਜ਼ਾਰ ਦੀ ਆ।
ਇੱਕ ਇੱਕ ਹਜ਼ਾਰ ਲੱਗਾ ਹੋਇਆ ਆ।
ਲੈ ਵੀ ਬੱਲੇ ਬੱਲੇ ਕਰਵਾ ਗਿਆ ਫੌਜੀ ਕਹਿੰਦੇ।
ਫੌਜੀ।
ਦੋਵਾਂ ਚੋਂ ਇੱਕ ਤੇ ਦੋਵਾਂ ਚੋਂ ਦੋ, ਤੀਸਰੀ ਪੈਨਲਟੀ ਲੱਗਣ ਜਾ ਰਹੀ ਆ।
ਪਾਲ ਦੀ ਅਕੈਡਮੀ, ਫੁੱਟਬਾਲ ਪਾਲ ਦੀ ਅਕੈਡਮੀ ਦਾ ਗੋਲਕੀਪਰ ਨੇ ਬਹੁਤ ਵਧੀਆ ਪੈਨਲਟੀ ਰੋਕੀ ਹੈ ਜੀ। ਲਓ ਜੀ, ਫੁੱਟਬਾਲ ਅਕੈਡਮੀ ਪਾਲਦੀ ਵੱਲੋਂ ਜਿਹੜੀ ਪੈਨਲਟੀ ਲੱਗਣ ਜਾ ਰਹੀ ਹੈ।
ਲੈ ਵੀ ਉਧਰ ਕਹਿੰਦੇ ਵੱਜੀ ਆ ਪੋਲ ਚ ਪੈਨਾਲਟੀ ਕਹਿੰਦੇ ਮੁੰਡੇ ਪਾਲਦੀ ਅਕੈਡਮੀ ਵਾਲੇ ਮਿਸ ਕਰ ਗਿਆ।
ਓਏ, ਪੋਲ ਚ ਵੱਜ ਗਈ ਆ ਜੀ, ਇਹ ਵੀ ਰੁਕ ਗਈ ਇੱਕ ਇੱਕ।
ਤੀਸਰੀ ਪੈਨਾਲਟੀ ਲੱਗਣ ਜਾ ਰਹੀ ਆ ਕਹਿੰਦੇ ਨਾਮਧਾਰੀ ਫੁੱਟਬਾਲ ਅਕੈਡਮੀ ਭੈਣੀ ਸਾਹਿਬ ਦੀ ਟੀਮ ਵੱਲੋਂ।
ਓਏ ਹਾਏ, ਕਿਆ ਬਾਤ ਹੈ। ਲਓ ਜੀ, ਬਰਾਬਰ ਹੋ ਗਏ, ਇੱਕ ਇੱਕ ਦੋਨਾਂ ਦੀ ਰੁਕ ਗਈ ਆ ਪੈਨਲਟੀ। ਲਓ ਜੀ, ਨਾਮਧਾਰੀ ਐਫ ਸੀ ਜਿਹੜੇ ਪੈਨਲਟੀ ਲਾਉਣ ਲਈ ਤਿਆਰ। ਲਓ ਜੀ, ਆਏ ਹਾਏ, ਗੁੱਡ ਪੈਨਲਟੀ, ਬਹੁਤ ਵਧੀਆ ਪੈਨਲਟੀ,
ਲੈ ਵੀ ਕਲਾਸ ਪੈਨਾਲਟੀ ਆ, ਲੈ ਵੀ ਕੰਮ ਫੇਰ ਬਰਾਬਰੀ ਦੇ ਉੱਪਰ ਆ ਗਿਆ। ਤਿੰਨਾਂ ਚੋਂ ਦੋ ਤੇ ਤਿੰਨਾਂ ਚੋਂ ਦੋ।
ਬਰਾਬਰ ਹੋ ਗਏ, ਤਿੰਨਾਂ ਚ ਦੋ, ਤਿੰਨਾਂ ਚ ਦੋ।
ਪੀਂਘ ਦੇ ਹਲਾਰੇ ਨੂੰ ਕੰਮ ਘੁੰਮ ਘੁਮਾ ਕੇ ਫਿਰ ਸੈਂਟਰ ਜਾ ਕੇ ਖੜ ਗਿਆ।
ਮਾਈਕਲ,
ਜਸਪਾਲ ਸਿੰਘ ਮੱਟੀ ਸਾਡਾ ਵੀ ਰੈਫਰੀ ਜਿਹੜਾ ਇਸ ਦੁਨਿਆਵੀ ਦੁਨੀਆ ਨੂੰ ਹਮੇਸ਼ਾ ਲਈ ਛੱਡ ਕੇ ਜਾ ਚੁੱਕਾ, ਹਰ ਇੱਕ ਖੇਡ ਮੇਲੇ ਦੇ ਉੱਪਰ ਰੈਫਰਸ਼ਿਪ ਕਰਦਾ ਸੀ। ਉਸ ਪਿੰਡ ਦੇ ਮੁੰਡਾ ਬਿਲੋਂਗ ਕਰਦਾ ਜੀ, ਉਹਦੇ ਪਿੰਡ ਤੋਂ ਆ ਜੀ ਜਸਪਾਲ ਸਿੰਘ ਮੱਟੀ ਦੇ ਮਾਈਕਲ ਕਹਿੰਦੇ ਰੈਫਰ ਆਈਆਂ ਵਾਲਾ।
ਚੌਥੀ ਪੈਨਲਟੀ ਲੱਗਣ ਲੱਗੀ ਆ।
ਚੌਥੀ ਪੈਨਾਲਟੀ ਗਰਾਊਂਡ ਦੇ ਲਈ।
ਮਾਈਕਲ, ਕਾਲ ਅਕੈਡਮੀ ਪਾਲਦੀ ਵੱਲੋਂ ਪੈਨਲਟੀ ਲੱਗਣੀ ਜਾ ਰਹੀ ਹੈ ਜੀ। ਲਓ ਜੀ, ਗੁੱਡ ਪੈਨਲਟੀ, ਵਾਹ ਜੀ ਵਾਹ, ਬਹੁਤ ਵਧੀਆ ਪੈਨਲਟੀ।
ਲੈ ਵੀ ਕਲਾਸ ਪੈਨਾਲਟੀ ਆ ਜੀ, ਕਲਾਸ ਪੈਨਾਲਟੀ ਆ। ਲੈ ਵੀ ਚਾਰਾਂ ਚੋਂ ਤਿੰਨ, ਤਿੰਨਾਂ ਚੋਂ
ਲਓ ਜੀ, ਨਾਮਧਾਰੀ ਐਫ ਸੀ ਵੱਲੋਂ ਪੈਨਲਟੀ ਲੱਗਣੀ ਜਾ ਰਹੀ ਹੈ ਚੌਥੀ। ਜੇ ਗੋਲ ਕਰਦੇ ਆ ਤਾਂ ਬਰਾਬਰ ਆ। ਗੁੱਡ,
ਇਹ ਫੌਜੀ ਕਹਿੰਦੇ ਬੰਦ ਨੂੰ ਲਿਆਂਦਾ ਆ।
ਉਹ ਬੱਲਾ, ਉਹ ਬੱਲੇ, ਉਹ ਬੱਲੇ ਬੱਲੇ ਕਰਾ ਗਿਆ ਗੋਲਕੀਪਰ ਬਾਈ।
ਲੈ ਵੀ ਇੱਕ ਵਾਰ ਤਾੜੀਆਂ ਮਾਰ ਦਿਓ ਜੀ ਗੋਲਕੀਪਰ ਦੇ ਨਾਂ ਤੇ।
ਦੋ ਪੈਨਲਟੀਆਂ ਰੋਕ ਗਿਆ ਬਾਈ ਪਾਲਦੀ ਵਾਲਾ ਫੌਜੀ।
ਮੁੰਡੇ ਦਾ ਪਿੰਡ ਪਾਲਦੀ ਕਹਿੰਦੇ ਸੰਤੋਖ ਸਿੰਘ ਅੰਕਲ ਜੀ ਉਹਨਾਂ ਦਾ ਮੁੰਡਾ ਕਰਾਉਂਦਾ ਬੱਲੇ ਬੱਲੇ। ਲੈ ਵੀ ਜੇਤੂ ਪੈਨਾਲਟੀ ਆ ਫੁੱਟਬਾਲ ਅਕੈਡਮੀ ਤੇ ਲਾਊਗਾ ਮੁੰਡਾ ਕਮਾਲਪੁਰ ਵਾਲਾ ਦੁਪੱਟਾ ਕਹਿੰਦੇ ਦੁਪੱਟਾ ਲਾਊਗਾ ਜੇਤੂ ਪੈਨਾਲਟੀ।
ਲਓ ਜੀ, ਕਮਾਲਪੁਰ ਦਾ ਸਿੰਘ ਸਰਦਾਰ।
ਸੁਖਮਨ ਕਹਿੰਦੇ ਮੁੰਡਾ ਕਮਾਲਪੁਰ ਵਾਲਾ।
ਲਓ ਜੀ, ਆ ਪੈਨਲਟੀ ਬਹੁਤ
ਕਲਗੀਧਰ ਸਪੋਰਟਸ ਕਲੱਬ ਕਮਾਲਪੁਰ ਵਾਲੇ ਪ੍ਰਬੰਧਕ ਵੀ ਪਹੁੰਚੇ ਹੋਏ ਅੱਜ ਮੈਚ ਦੇਖਣ ਦੇ ਲਈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਅਹਿਮ। ਲਓ ਜੀ, ਕਾਲ ਅਕੈਡਮੀ ਫੁੱਟਬਾਲ ਜਿਹੜਾ ਪਾਲਦੀ ਵੱਲੋਂ ਬਹੁਤ ਵਧੀਆ ਮੌਕਾ।
ਲੈ ਵੀ ਦੁਪੱਟਾ
ਲਓ ਜੀ, ਇੱਥੇ ਹੀ ਫੈਸਲੇ ਹੋ ਜਾਣੇ ਮੈਨੂੰ ਲੱਗਦਾ। ਇਹ ਉਹ ਰੋ ਗਿਆ, ਪ੍ਰੈਸ਼ਰ ਪ੍ਰੈਸ਼ਰ ਪ੍ਰੈਸ਼ਰ।
ਗਿਆ ਸੇਵਕ ਤਾੜੀਆਂ ਮਾਰ ਦਿਓ ਜੀ ਗੋਲਕੀਪਰ ਦੇ ਨਾਂ ਤੇ ਵੀ।
ਓਏ ਹੋਏ ਹੋਏ ਹੋਏ, ਇਹ ਬਣੀ ਕੀ ਜਾਂਦਾ।
ਕਿਆ ਬਾਤਾਂ ਜੀ, ਕਿਆ ਬਾਤਾਂ, ਮੁੰਡੇ ਕਹਿੰਦੇ ਬੱਲੇ ਬੱਲੇ ਕਰਵਾਈ ਜਾਂਦੇ ਆ। ਤੇ ਉਧਰ ਹਰਜਿੰਦਰ ਸਿੰਘ ਲੱਕੀ ਕਹਿੰਦੇ ਆਲਰੇਡੀ ਦੋ ਪੈਨਾਲਟੀਆਂ ਰੋਕ ਚੁੱਕਾ, ਕੌਨਫੀਡੈਂਸ ਦੇ ਵਿੱਚ ਆ ਪੂਰਾ।
ਲਓ ਜੀ, ਗੋਲ ਕਰਦੇ ਆ ਤਾਂ ਬਰਾਬਰ। ਬਹੁਤ ਵਧੀਆ ਮੌਕਾ ਸੀਗਾ ਕਾਲ ਅਕੈਡਮੀ ਪਾਲਦੀ ਨੂੰ, ਪਰ ਨਾਮਧਾਰੀ ਦੇ ਕੀਪਰ ਜਿਹੜਾ ਉਹ ਰੋਕ ਗਿਆ।
ਕੁਝ ਵੀ ਹੋ ਸਕਦਾ ਹਜੇ, ਕੁਝ ਵੀ ਹੋ ਸਕਦਾ।
ਲਓ ਜੀ, ਹੁਣ ਜੇ ਆ ਗੋਲ ਕਰਦੇ ਆ ਫੇਰ ਬਰਾਬਰ ਆ ਨਾ।
ਫੇਰ ਬਰਾਬਰ ਹੈ।
ਹਾਂ,
ਦੁਪੱਟਾ।
ਲਓ ਜੀ,
ਇਹ ਯਾਰ ਰੋਕੇ ਜਿੱਤ ਗਏ।
ਲੱਗੇ ਫੈਸਲੇ ਹੁਣ।
ਲੈ
ਉਹ ਗੋਲ ਰੋਕਿਆ ਓਏ! ਓ ਬੱਲੇ ਬੱਲੇ ਬੱਲੇ!
ਜ਼ੋਰਦਾਰ। ਪਾਲਦੀ ਅਕੈਡਮੀ ਦੀ ਟੀਮ ਫਾਈਨਲ 'ਚ ਪ੍ਰਵੇਸ਼ ਕਰ ਚੁੱਕੀ ਆ ਤੇ ਪਹਿਲੇ ਮੈਚਾਂ ਤੋਂ ਅੰਤ ਕਰਾਉਂਦੇ ਨਹੀਂ ਇਹ ਬੜੇ ਪਤੰਦਰ ਭੈੜੇ ਨਹੀਂ, ਰਾਤਾਂ ਨੂੰ ਸੇਕਦੇ ਧੁੱਪਾਂ ਤੇ ਫਿਰ ਦਿਨੇ ਦਿਖਾਉਂਦੇ ਤਾਰੇ ਨਹੀਂ, ਰਾਤਾਂ ਨੂੰ ਸੇਕਦੇ ਧੁੱਪਾਂ।
ਲਓ ਜੀ, ਪਾਲ ਦੀ ਅਕੈਡਮੀ ਨੂੰ ਬਹੁਤ ਬਹੁਤ ਮੁਬਾਰਕਾਂ। ਤਿੰਨ ਪੈਨਲਟੀਆਂ ਰੋਕਿਆ ਮੁੰਡਾ, ਬਹੁਤ ਵਧੀਆ ਕੀਪਰ। ਓਏ ਹਾਏ ਹਾਏ ਹਾਏ, ਓਏ ਹਾਏ। ਲਓ ਜੀ, ਬਹੁਤ ਬਹੁਤ ਮੁਬਾਰਕਾਂ,
ਲੈ ਵੀ ਉਧਰ ਫੁੱਟਬਾਲ ਅਕੈਡਮੀ ਪਾਲਦੀ ਦੀ ਟੀਮ ਫਾਈਨਲ 'ਚ ਪ੍ਰਵੇਸ਼ ਕਰ ਚੁੱਕੀ ਹੈ।
ਫਾਈਨਲ ਦੇ ਵਿੱਚ ਪਹੁੰਚ ਗਈ ਆ।
ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ। ਮੁੰਡਾ ਕਹਿੰਦੇ ਹਰਜਿੰਦਰ ਸਿੰਘ ਲੱਕੀ ਬੱਲੇ ਬੱਲੇ ਕਰਵਾਉਂਦੇ ਆ ਫੌਜੀ ਕਹਿੰਦੇ ਉੱਥੇ ਹਾਰਡ ਲੱਕ ਹੋਈ ਆ ਨਾਮਧਾਰੀ।
ਤਾੜੀਆਂ ਯਾਰ, ਕਿਆ ਬਾਤ ਆ। ਤਿੰਨ ਪੈਨਲਟੀਆਂ ਰੋਕਿਆ ਮੁੰਡਾ ਬਾਈ, ਬਹੁਤ ਬਹੁਤ ਮੁਬਾਰਕਾਂ, ਵਧਾਈਆਂ।